ਸਤਿ ਸ੍ਰੀ ਅਕਾਲ ਦੋਸਤੋ, ਕੱਲ 18 ਦਸੰਬਰ ਚਮਕੌਰ ਸਾਹਿਬ ਵਿਖੇ kushti dangal ਮੇਲਾ, ਵਿਸ਼ਾਲ kushti dangal ਮੇਲਾ ਕਰਾਇਆ ਗਿਆ। ਹਰ ਸਾਲ ਹੁੰਦਾ ਹੈ ਸ਼ਹੀਦਾਂ ਦੀ ਯਾਦ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸ਼ਹੀਦਾਂ ਦੇ ਦਿਹਾੜੇ ਚੱਲ ਰਹੇ ਨੇ ਹੁਣ। ਚਮਕੌਰ ਸਾਹਿਬ ਤੋਂ ਬਾਅਦ ਫਿਰ ਮਾਛੀਵਾੜੇ ਦੇ ਜੰਗਲਾਂ ਦਾ ਜ਼ਿਕਰ, ਉਸ ਤੋਂ ਬਾਅਦ ਸਰਹੰਦ ਦੀ ਕੰਧ ਦਾ ਜ਼ਿਕਰ। ਸੋ ਆਪਾਂ ਨੂੰ ਸਾਰਿਆਂ ਨੂੰ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ, ਇਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਨਤਮਸਤਕ ਰਹਿਣਾ ਚਾਹੀਦਾ ਹੈ ਔਰ ਰੋਜ਼ ਕੇਸੀ ਇਸ਼ਨਾਨ ਕਰਕੇ ਆਪਣਾ ਗੁਰਦੁਆਰੇ ਜਾ ਕੇ ਇਹਨਾਂ ਦੇ ਪ੍ਰਤੀ ਸਿਮਰਨ ਕਰਨਾ ਚਾਹੀਦਾ ਹੈ, ਸ਼ਹੀਦਾਂ ਦੇ ਪ੍ਰਤੀ, ਜਿਨ੍ਹਾਂ ਦੀ ਵਜ੍ਹਾ ਨਾਲ ਅੱਜ ਆਪਾਂ ਹੈਗੇ ਹਾਂ, ਜਿਨ੍ਹਾਂ ਦੀ ਵਜ੍ਹਾ ਨਾਲ ਆਪਣਾ ਪੰਜਾਬ ਹੈ, ਜਿਨ੍ਹਾਂ ਦੀ ਵਜ੍ਹਾ ਨਾਲ ਹਿੰਦੁਸਤਾਨ ਬਚਿਆ ਹੋਇਆ, ਜਿਨ੍ਹਾਂ ਦੀ ਵਜ੍ਹਾ ਦੇ ਨਾਲ ਹਿੰਦ ਬਚੀ ਹੋਈ ਹੈ। ਸੋ ਬਹੁਤ ਵੱਡੀਆਂ ਕੁਰਬਾਨੀਆਂ ਨੇ ਉਹਨਾਂ ਦੀਆਂ। ਉਹਨਾਂ ਦੀਆਂ ਯਾਦਾਂ ਦੇ ਵਿੱਚ ਫਿਰ ਮੇਲੇ ਹੁੰਦੇ ਨੇ ਤਾਂ ਉੱਥੇ ਗੱਭਰੂ ਨੌਜਵਾਨ ਜਾਂਦੇ ਨੇ, ਹਰ ਤਰ੍ਹਾਂ ਦੇ ਖੇਡ ਮੇਲੇ ਕਰਾਏ ਜਾਂਦੇ ਨੇ, ਜਿਨ੍ਹਾਂ ਵਿੱਚੋਂ ਇੱਕ kushti dangal ਮੇਲਾ ਵੀ ਹੈ। ਸੋ ਇੱਥੇ ਦੋ ਗੁਰਸਿੱਖ ਪਹਿਲਵਾਨ ਘੁਲ ਰਹੇ ਨੇ ਤਾਂ ਕਿੰਨਾ ਵਧੀਆ ਨਜ਼ਾਰਾ ਲੱਗਦਾ। ਉੱਧਰੋਂ ਸ਼ਹੀਦਾਂ ਦੀ ਯਾਦ ਦੇ ਵਿੱਚ ਮੇਲਾ ਹੋਵੇ, ਸ਼ਹੀਦੀ ਦਿਹਾੜਿਆਂ ਦੇ ਵਿੱਚ ਮੇਲਾ ਹੋਵੇ, ਉੱਧਰੋਂ ਪੂਰੇ ਗੁਰਸਿੱਖ ਹੋਣ, ਸਾਬਤ ਸੂਰਤ ਪ੍ਰਕਾਸ਼ ਦਾੜੇ, ਤਾਂ ਉਹਦੀ ਗੱਲਬਾਤ ਹੀ ਕੁਛ ਹੋਰ ਵਧੀਆ ਲੱਗਦੀ ਹੈ। ਸੋ ਸਿੱਖੀ ਵਧਾਉਣ ਦੀ, ਸਿੱਖੀ ਨੂੰ ਹੋਰ ਵਾਧਾ ਦੇਣ ਵਾਲੀ ਗੱਲ ਹੈ ਇਹ। ਸੋ ਬਾਕੀ ਪਹਿਲਵਾਨੀ ਦੇ ਵਿੱਚ ਮੁੰਡੇ ਜ਼ਿਆਦਾਤਰ ਵਾਲ ਕੇਸ ਕਤਲ ਕਰਦੇ ਨੇ। ਠੀਕ ਹੈ ਕਿ ਉਹਨਾਂ ਨੂੰ ਵਾਲਾਂ ਦੇ ਵਿੱਚ ਦਿੱਕਤ ਆਉਂਦੀ ਹੈ, ਜਦੋਂ ਧੌਣ 'ਤੇ ਗੋਡਾ ਰੱਖਿਆ ਹੁੰਦਾ ਤਾਂ ਕਿਤੇ ਨਾ ਕਿਤੇ ਵਾਲ ਦਿੱਕਤ, ਜਾਂ ਦਾੜਾ ਹੋਵੇ ਤਾਂ ਵੱਡਾ ਹੋਵੇ ਤਾਂ ਪਹਿਲਵਾਨ ਨੇ ਦਾ ਇਹੋ ਜਿਹਾ ਮਾਰਿਆ ਹੋਵੇ ਗਰਦਨ ਨੂੰ ਤਾਂ ਫਿਰ ਇਹਦੀ ਪੀੜਾ ਜਿਹੜੀ ਹੈ ਸਹਿਣ ਨਹੀਂ ਹੁੰਦੀ। ਚਲੋ ਪਹਿਲਵਾਨਾਂ ਨੂੰ ਸਾਰਾ ਕੁਛ ਮਾਫ ਹੈ, ਪਰ ਇੰਨਾ ਕੁਛ ਹੁੰਦਿਆਂ ਵੀ ਜਿਹੜਾ ਵੀਰ ਜਿਹੜੇ ਬੱਚੇ ਆਪਣਾ ਸਿੱਖੀ ਨੂੰ ਸਾਂਭੇ ਹੋਣ, ਉਹਨਾਂ ਨੂੰ ਤਾਂ ਸਲਾਮ ਹੀ ਬਣਦੀ ਹੈ। ਸੋ ਦੋਸਤੋ ਇਹ sukh mand chaunta ਤੋਂ ਤਾਂ ਦੂਜਾ ਹਰਕ੍ਰਿਸ਼ਨ ਮਲਕਪੁਰ ਦੇ ਦੋਨੋਂ ਪਹਿਲਵਾਨ ਵਧੀਆ ਨੇ, ਚੋਟੀ ਦੇ ਪਹਿਲਵਾਨ ਨੇ, ਵਧੀਆ ਕੁਸ਼ਤੀ ਲੜੀ। ਇਹ ਗੁਰਸਿੱਖ ਪਰਿਵਾਰਾਂ ਚੋਂ ਹੀ ਨੇ। ਆਪਣਾ sukh mand chaunta ਜਿਹੜੇ ਨਾਮਧਾਰੀ ਪੰਥ ਦੇ ਵਿੱਚੋਂ, ਨਾਮਧਾਰੀ ਸਿੰਘਾਂ ਚੋਂ ਬਿਲੋਂਗ ਕਰਦੇ ਨੇ। ਸੋ ਸਿੱਖੀ ਦੀ ਉਹ ਵੀ ਇੱਕ ਉੱਚੀ ਸੁੱਚੀ ਲਹਿਰ ਹੈ। ਆਜ਼ਾਦੀ ਦੇ ਵਿੱਚ ਇਸ ਪੰਥ ਨੇ ਵੀ ਬਹੁਤ ਮੱਲਾਂ ਮਾਰੀਆਂ ਨੇ। ਸੋ ਬਹੁਤ ਵਧੀਆ ਪਰਿਵਾਰ ਹੈ ਇਹ, ਪਿਛੋਕੜ ਇਹਨਾਂ ਦਾ ਭਲਵਾਨੀ ਹੈ ਅਤੇ ਜਿਵੇਂ ਜਿਵੇਂ ਸ਼ੌਂਕ ਲੱਗਿਆ ਸਾਰੇ ਭਰਾ ਕੁਸ਼ਤੀ ਲੜਦੇ ਨੇ। ਤਾਂ ਇੱਥੇ ਮੰਡ ਚੌਂਤੇ ਦੇ ਵਿੱਚ ਇਹਨਾਂ ਨੇ ਆਪਣਾ ਨਾਮ ਨਾਮਧਾਰੀ ਸਿੰਘਾਂ ਨੇ ਲਾਲੀ ਮੰਡ ਚੌਂਤਾ ਅਤੇ sukh mand chaunta ਅਤੇ ਪੂਰਨ ਮੰਡ ਚੌਂਤਾ, ਇਹੋ ਜਿਹੇ ਬੜੇ ਵਧੀਆ ਮੱਲ ਨੇ ਜਿਹੜੇ ਕੁਸ਼ਤੀਆਂ ਲੜਦੇ ਨੇ। ਬਹੁਤ ਵਧੀਆ ਨੰਬਰ 2 ਦੀਆਂ ਤਾਂ ਝੰਡੀ ਦੀਆਂ ਕੁਸ਼ਤੀਆਂ ਇਹ ਲੜਦੇ ਹੀ ਨੇ। ਸੋ ਕੁਸ਼ਤੀ ਦੀ ਵਿਰਾਸਤ ਨੂੰ ਇਹਨਾਂ ਨੇ ਬਹੁਤ ਅੱਗੇ ਵਧਾਇਆ ਹੋਇਆ। ਬਾਕੀ ਜਦੋਂ ਇਹੋ ਜਿਹੇ ਗੁਰਸਿੱਖ ਮੋਟੇ-ਮੋਟੇ ਪੱਟਾਂ ਵਾਲੇ, ਚੌੜੇ ਸੀਨੇ ਵਾਲੇ ਔਰ ਕੇਸਾਧਾਰੀ ਦਾੜੇ ਪ੍ਰਕਾਸ਼ ਵਾਲੇ ਕੁਸ਼ਤੀ ਦੇ ਅਖਾੜੇ ਵਿੱਚ ਆਉਂਦੇ ਨੇ ਤਾਂ ਬਹੁਤ ਸੋਹਣੇ ਲੱਗਦੇ ਨੇ। ਸੋ ਇੱਥੇ ਹਰਕ੍ਰਿਸ਼ਨ ਨੂੰ ਇਹਨਾਂ ਨੇ ਜ਼ਿਆਦਾਤਰ ਸ਼ੁਰੂ ਤੋਂ ਹੀ ਸੁੱਖ ਮੰਡ ਨੇ ਨੀਚੇ ਲੈ ਲਿਆ ਔਰ ਸ਼ੁਰੂ ਤੋਂ ਹੀ ਜਦੋਂ ਤੋਂ ਕੁਸ਼ਤੀ ਸਟਾਰਟ ਹੋਈ ਹੈ ਨੀਚੇ ਨੇ ਉਹ, ਔਰ ਉਹਦੀ ਬੜੀ ਬਹਾਦਰੀ ਹੈ। ਪਹਿਲਵਾਨ ਦਾ ਉੱਪਰ ਔਰ ਨੀਚੇ ਰਹਿਣਾ ਮਾਇਨੇ ਨਹੀਂ ਰੱਖਦਾ, ਨੀਚੇ ਆਉਣ ਤੋਂ ਬਾਅਦ ਆਪਣੀ ਕੰਡ ਲਵਾਉਣ ਤੋਂ ਯਾਨੀ ਹਾਰ ਤੋਂ ਬਚਣਾ ਇੱਕ ਮਾਇਨੇ ਰੱਖਦਾ। ਸੋ ਇਹ ਕੁਸ਼ਤੀ ਪੂਰਾ ਸਮਾਂ ਚੱਲੀ, ਫੁੱਲ ਟਾਈਮ ਜਿੰਨਾ ਆਪਣਾ ਰੈਫਰੀ ਸਾਹਿਬ ਨੇ ਦਿੱਤਾ ਸੀਗਾ, ਅਤੇ ਸੁੱਖ ਮੰਡ ਚੌਂਤੇ ਵਾਲੇ ਨੇ ਪੂਰਾ ਜ਼ੋਰ ਲਾਇਆ, ਪੂਰਾ ਆਪਣੇ ਸਾਰੇ ਉਹਨਾਂ ਨੇ ਦਾਅ ਪੇਚ ਲੜਾਏ, ਪਰ ਹੇਠਲਾ ਪਹਿਲਵਾਨ ਵੀ ਬਹੁਤ ਤੰਦਰੁਸਤ ਔਰ ਵਧੀਆ ਪਹਿਲਵਾਨ ਹੈ, ਪੂਰਾ ਮੰਝਿਆ ਹੋਇਆ ਪਹਿਲਵਾਨ ਹੈ। ਉਹਨੇ ਆਪਣੇ ਦਾਵਾਂ ਦਾ ਕਾਟ ਕੀਤਾ ਔਰ ਆਪਣੇ ਆਪ ਨੂੰ ਜਿਵੇਂ ਨਾ ਜਿਵੇਂ ਸੇਫ ਰੱਖਿਆ। ਸੋ ਕੁਸ਼ਤੀ ਪੂਰੇ ਟਾਈਮ ਤੱਕ ਚੱਲੀ ਇਹ, ਔਰ ਉਸ ਤੋਂ ਬਾਅਦ ਕੁਸ਼ਤੀ ਡਰਾ ਛੁਡਾ ਦਿੱਤੀ ਗਈ, ਯਾਨੀ ਕਿ ਕੁਸ਼ਤੀ ਬਰਾਬਰ ਛੁੱਟੀ। ਅਤੇ ਇਹ ਝੰਡੀ ਦੀ ਕੁਸ਼ਤੀ ਸੀ ਕਿ ਇੱਥੇ ਬਰਾਬਰੀ sukh mand chaunta ਵਾਲੇ ਨੇ ਜਿਹੜੇ ਆਪਣਾ ਹਰਕ੍ਰਿਸ਼ਨ ਪਹਿਲਵਾਨ ਨੂੰ ਮਲਕਪੁਰ ਵਾਲੇ ਨੂੰ ਨਹੀਂ ਢਾਹ ਪਾਏ, ਉਹ ਨੀਚੇ ਰਹਿ ਕੇ ਵੀ ਬਹੁਤ ਆਪਣਾ ਉਹਨਾਂ ਨੇ ਬਚਾਅ ਕਰ ਲਿਆ। ਸੋ ਕੁਸ਼ਤੀ ਬਰਾਬਰ ਗਈ, ਕੋਈ ਗੱਲ ਨਹੀਂ। ਇਹ ਛਿੰਝ ਮੇਲਿਆਂ ਦੇ ਵਿੱਚ ਕਦੀ ਕੁਸ਼ਤੀ ਪਹਿਲਵਾਨ ਮਾਰ ਜਾਂਦੇ ਨੇ, ਕਦੀ ਕੁਸ਼ਤੀ ਖਾ ਜਾਂਦੇ ਨੇ, ਅਤੇ ਇਹ ਕਦੀ ਟਾਈਮ ਹੀ ਖਾ ਜਾਂਦੇ ਨੇ। ਸੋ ਕੁਸ਼ਤੀ ਇਹ ਇੱਕ ਸੋ ਕੁਸ਼ਤੀ ਦਾ ਇੱਕ ਅਸੂਲ ਹੈ, ਜਦੋਂ ਸਾਹਮਣੇ ਵਾਲਾ ਮੱਲ ਜਦੋਂ ਭਾਰੀ ਪੈਂਦਾ ਤਾਂ ਜਿਹੜਾ ਕਮਜ਼ੋਰ ਪਹਿਲਵਾਨ ਹੁੰਦਾ ਜਾਂ ਜਿਹੜਾ ਪਹਿਲਵਾਨ ਦਾਅ ਖਾ ਜਾਂਦਾ, ਸੋ ਡਿਫੈਂਸਿਵ ਹੋ ਜਾਂਦਾ। ਸੋ ਡਿਫੈਂਸਿਵ ਹੋਣਾ ਵੀ ਬਹੁਤ ਜ਼ਰੂਰੀ ਹੈ ਅਤੇ ਅਟੈਕਿੰਗ ਹੋਣਾ ਵੀ ਬਹੁਤ ਜ਼ਰੂਰੀ ਹੈ। ਜਿਹੜਾ ਨਿਚਲਾ ਪਹਿਲਵਾਨ ਹੁੰਦਾ ਉਹ ਆਪਣੇ ਆਪ ਨੂੰ ਡਿਫੈਂਸ ਕਰਕੇ ਆਪਣਾ ਹਾਰ ਤੋਂ ਬਚ ਜੇ, ਇੰਨਾ ਹੀ ਬੜਾ ਹੁੰਦਾ। ਉੱਪਰਲਾ ਪਹਿਲਵਾਨ ਹਮੇਸ਼ਾ ਬਹੁਤ ਜ਼ੋਰ ਲਾਉਂਦਾ ਔਰ ਬਹੁਤ ਉਲਟੇ ਸਿੱਧੇ ਦਾਅ, ਧੌਣ 'ਤੇ ਗੋਡਾ, ਇਹੋ ਜਿਹੀਆਂ ਚੀਜ਼ਾਂ ਜਦੋਂ ਕਰਦਾ ਤਾਂ ਨਿਚਲੇ ਪਹਿਲਵਾਨ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ, ਔਰ 10-15 ਮਿੰਟ ਥੱਲੇ ਹੀ ਰਹਿਣਾ ਇਹ ਵੀ ਇੱਕ ਬਹਾਦਰੀ ਹੈ। ਸੋ ਕੁਸ਼ਤੀ ਬਰਾਬਰ ਹੋ ਗਈ। ਤੁਹਾਨੂੰ sukh mand chaunta ਨੂੰ ਪਿਆਰ ਕਰਨ ਵਾਲੇ, ਪਸੰਦ ਕਰਨ ਵਾਲੇ ਵੀਰ ਜ਼ਰੂਰ ਵੀਡੀਓ ਨੂੰ ਲਾਈਕ, ਕਮੈਂਟ ਔਰ ਸ਼ੇਅਰ ਕਰਿਓ। ਔਰ ਜਿਹੜੇ ਹਰਕ੍ਰਿਸ਼ਨ ਪਹਿਲਵਾਨ ਦੇ ਨੇ, ਜੇ ਤੁਹਾਨੂੰ ਇਹ ਕੁਸ਼ਤੀ ਦੋਨਾਂ ਪਹਿਲਵਾਨਾਂ ਦੀ ਵਧੀਆ ਲੱਗੀ ਤੇ ਵੀਰ ਜੀ ਥੱਲੇ ਕਮੈਂਟ ਜ਼ਰੂਰ ਕਰਿਓ। ਔਰ ਜਿਉਂਦੇ ਰਹੋ, ਵਸਦੇ ਰਹੋ। ਇਸੇ ਤਰ੍ਹਾਂ ਕੁਸ਼ਤੀਆਂ ਹੁੰਦੀਆਂ ਰਹਿਣ, ਕੁਸ਼ਤੀਆਂ ਦੇ ਪ੍ਰੇਮੀ ਕੁਸ਼ਤੀਆਂ ਦੇਖਦੇ ਰਹਿਣ ਔਰ ਕੁਸ਼ਤੀ ਘੁਲਣ ਦੇ ਪ੍ਰੇਮੀ ਘੁਲਦੇ ਰਹਿਣ ਔਰ ਤੰਦਰੁਸਤ ਰਹਿਣ। ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਸੱਟਾਂ ਫੇਟਾਂ ਤੋਂ ਦੂਰ ਰਹਿਣ। ਸੋ ਇਹੀ ਦੁਆ ਹੈ ਮੇਰੀ। ਸੋ ਇਹਦੇ ਨਾਲ ਇਹ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ ਵੀਡੀਓ ਦੇਖਣ ਲਈ। ਸਤਿ ਸ੍ਰੀ ਅਕਾਲ।